ਇਹ ਗਿੱਦੜਬਾਹਾ ਬਾਈ ਗੁਰਦਾਸ ਮਾਨ ਵਾਲੀ ਗਲੀ, ਬਾਈ ਡਿੰਪੀ ਢਿੱਲੋਂ ਦੇ ਰਾਤ ਇੱਕ ਵਜੇ ਦੇ ਕਰੀਬ ਪੋਸਟਰ ਪਾੜਿਆ। ਇਹ ਜਿਹੜੇ ਵਿਰੋਧੀ ਆ ਇਸ ਵਕਤ ਬੁਖਲਾ ਚੁੱਕਿਆ ਬਾਈ ਹਰਦੀਪ ਸਿੰਘ ਡਿੰਪੀ ਢਿੱਲੋਂ ਦੀ ਜਿਹੜੀ ਜਿੱਤ ਆ। ਵੇਖੋ, ਇਹ ਪੋਸਟਰ ਪਾੜ ਕੇ ਕੀ ਸਾਬਤ ਹੁੰਦਾ ਕਿ ਇਹ ਜਿਹੜੇ ਵਿਰੋਧੀ ਆ ਬਹੁਤ ਜ਼ਿਆਦਾ ਬੁਖਲਾ ਚੁੱਕਿਆ, ਬਾਈ ਹਰਦੀਪ ਸਿੰਘ ਡਿੰਪੀ ਢਿੱਲੋਂ ਜਿੱਤ ਰਿਹਾ। ਮਾਨ ਸਾਹਿਬ, ਕੀ ਹੋ ਗਿਆ? ਕਦੋਂ ਪਾੜਿਆ? ਰਾਤ ਪਾੜਿਆ ਇਹ?
ਰਾਤ ਸਵਾ ਇੱਕ ਵਜੇ।
ਸਵਾ ਇੱਕ ਵਜੇ।
ਕਲੀਅਰ ਨਹੀਂ ਆਈ ਜਾਂਦੇ ਹਜੇ।
ਅੱਛਾ, ਕਿੰਨੇ ਕੁ ਬੰਦੇ ਸੀਗੇ?
ਡਿਜ਼ਾਇਰ ਗੱਡੀ ਹੈ।
ਡਿਜ਼ਾਇਰ ਗੱਡੀ ਚ ਆਏ ਸੀਗੇ, ਇੱਕ ਮੋਟਰਸਾਈਕਲ। ਇਹ ਘਟੀਆ ਹਰਕਤਾਂ ਜਿਹੜੇ ਵਿਰੋਧੀ ਕਰ ਰਹੇ ਆ।
ਪਲਾਟ ਦੇ ਵਿੱਚ ਆਏ ਫਿਰਦੇ ਆ ਬਾਈ ਇਹ।
ਇਹ ਹਾਰ ਰਿਹਾ ਬਹੁਤ ਬੁਰੀ ਤਰ੍ਹਾਂ ਗਿੱਦੜਬਾਹਾ ਪਿੰਡ।
ਇਹਨਾਂ ਨੇ ਜਿਹੜੇ ਜਿਹੜੇ ਘਰ ਦੇ ਬੋਰਡ ਲੱਗੇ ਹੋਏ ਆ, ਸਰਵਾ ਆਈ ਜਾਂਦਾ ਵੋਟ ਹੀ ਇਹਨਾਂ ਨੇ ਇੱਕ ਵੀ ਨਹੀਂ ਪੈਂਦੀ ਇੱਥੋਂ।
ਜੀ। ਬਿਲਕੁਲ, ਗਿੱਦੜਬਾਹਾ ਪਿੰਡ ਤੇ ਬੈਂਟਾਬਾਦ ਦਾ ਏਕਾ ਇਸ ਵਾਰ ਬਾਈ ਡਿੰਪੀ ਢਿੱਲੋਂ ਨੂੰ ਜਿਤਾਉਣਾ।
ਜਿੱਤਦਾ ਹੁੰਦਾ, ਅਗਲਾ ਕਹਿੰਦਾ ਭੈਣ ਉਹ ਪਾ ਦੋ।
ਬਿਲਕੁਲ, ਬਹੁਤ ਬਹੁਤ ਵੱਡੀ ਲੀਡ ਨਾਲ।
ਰਾਜੇ ਵੜਿੰਗ ਨੂੰ ਵੀ ਸ਼ੋਰ ਹੋ ਗਿਆ ਵੀ ਗਿੱਦੜਬਾਹਾ ਚੋਂ ਐਤਕੀ
ਇੱਥੇ ਪੱਤਾ ਸਾਫ ਆ, ਪਿੰਡ ਵਾਲੇ ਏਕਾ ਕਰ ਚੁੱਕਿਆ, ਬੈਂਟਾਬਾਦ ਵਾਲੇ ਸਾਰੇ ਏਕਾ ਸਾਡੇ ਪਿੰਡ ਦਾ। ਇਹ ਤੁਹਾਡੇ ਵੋਟ ਪਾਉਣ ਨਾਲ ਤਾਂ ਹੋਰ ਜ਼ਿਆਦਾ ਵੋਟਾਂ ਪੈਣਗੀਆਂ ਪੁੱਤਰੋ, ਧਿਆਨ ਰੱਖਿਓ।
ਆਚਾਰਿਆ ਰਜਨੀਸ਼ ਨੇ ਆਖਿਆ, ਜਿਹੜੀ ਚੀਜ਼ ਦਾ ਵਿਰੋਧ ਕਰੋਗੇ ਉਹ ਹੋਰ ਜ਼ਿਆਦਾ ਮਤਲਬ ਕਿ ਆਪਦੀ ਪ੍ਰਬਲਤਾ ਨਾਲ ਵਧੂਗੀ।
ਵੋਟ ਤਾਂ ਪਾ ਸਕਦੇ ਆ ਲੋਕਾਂ ਨੇ, ਪਰ ਦਿਲਾਂ ਚੋਂ ਕਿਵੇਂ ਕੱਢਦੇ?
ਦਿਲਾਂ ਚੋਂ ਕਿਵੇਂ ਕੱਢੋਗੇ? ਬਿਲਕੁਲ ਮਾਨ ਸਾਹਿਬ, ਇਹ ਬਹੁਤ ਵੱਡੀ ਗੱਲ ਹੈ ਕਿ ਇਹ ਜਿਹੜੇ ਵਿਰੋਧੀ ਆ ਬੁਖਲਾ ਗਏ ਇਸ ਵਕਤ। ਕੋਈ ਗੱਲ ਨਹੀਂ, ਅੱਗੇ ਹੀ ਪਾੜੇ ਆ, ਦੇਖਦੇ ਆ ਅੱਗੇ ਵੀ।
ਹੋ ਰਹੀ ਹੈ।
ਹਾਂਜੀ, ਹੋਰ ਵੀ ਤੁਹਾਨੂੰ ਬੋਰਡ ਦਿਖਾਉਂਦੇ ਆ। ਗਿੱਦੜਬਾਹਾ ਪਿੰਡ ਵਾਲੇ ਪਾਸੇ ਵਿਰੋਧੀ ਜਿਹੜੇ ਆ ਬੁਖਲਾ ਚੁੱਕੇ ਆ, ਇਹ ਪੋਸਟਰ ਪਾੜ ਰਹੇ ਆ। ਆਹ ਵੇਖੋ, ਆਹ ਪੋਸਟਰ ਵੀ ਬਾਈ ਦਾ ਪਾੜਤਾ, ਹਰਦੀਪ ਸਿੰਘ ਡਿੰਪੀ ਢਿੱਲੋਂ ਦਾ। ਇਹ ਲੋਕ ਬੁਖਲਾ ਗਏ, ਪਾਗਲ ਨੇ ਨਾ, ਪਾਗਲ ਕੁੱਤਿਆਂ ਵਾਂਗੂ ਹੋ ਗਏ ਕਿ ਇਹ ਕੀ ਹੋ ਗਿਆ। ਆ ਵੀ ਵੇਖੋ, ਬਾਈ ਦਾ ਪੋਸਟਰ ਪਾੜਿਆ ਗਿਆ ਹਰਦੀਪ ਸਿੰਘ ਡਿੰਪੀ ਢਿੱਲੋਂ ਦਾ। ਇਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਤੁਹਾਡੇ ਜਿਹੜੇ ਆਹ ਕਰਤੂਤਾਂ ਇਹ ਦੁਨੀਆ ਦੇਖ ਰਹੀ ਆ, ਪਿੰਡ ਗਿੱਦੜਬਾਹਾ ਦੇਖ ਰਿਹਾ ਬਾਈ ਹਰਦੀਪ ਸਿੰਘ ਡਿੰਪੀ ਢਿੱਲੋਂ ਦੇ ਜਿਹੜੇ ਤੁਸੀਂ ਆਹ ਬਾਈ ਗੁਰਦਾਸ ਮਾਨ ਵਾਲੀ ਗਲੀ ਪਿੰਡ ਦੇ ਵਿੱਚ ਪੋਸਟਰ ਪਾੜੇ ਆ, ਤੁਹਾਡੇ ਇਹਨਾਂ ਪੋਸਟਰਾਂ ਦਾ ਪਾੜਨ ਨਾਲ ਬਾਈ ਡਿੰਪੀ ਢਿੱਲੋਂ ਪਿੰਡ ਦੇ ਲੋਕਾਂ ਦੇ ਵਿੱਚ ਆਪਣੀ ਹੋਰ ਥਾਂ ਬਣੀ ਆ। ਤੁਸੀਂ ਇਹ ਘਟੀਆ ਹਰਕਤਾਂ ਜਿੰਨੀਆਂ ਕਰਦੇ ਜਾ ਰਹੇ ਹੋ, ਆ ਵੇਖੋ ਇਹਨਾਂ ਘਟੀਆ ਲੋਕਾਂ ਦੀਆਂ ਘਟੀਆ ਕਰਤੂਤਾਂ, ਬਾਈ ਜਿਹੜੇ ਪੋਸਟਰ ਪਾੜੇ ਆ। ਇਹ ਘਟੀਆ ਲੋਕ ਜਿਹੜੇ ਵਿਰੋਧ ਡਿੰਪੀ ਢਿੱਲੋਂ ਦੇ ਜਿਹੜੇ ਪੋਸਟਰ ਪਾੜ ਰਹੇ ਵਿਰੋਧੀ, ਇਹਨਾਂ ਦਾ ਇਹਨਾਂ ਨੂੰ ਲੋਕ ਹੁਣ ਪਿੰਡ ਵਾਲੇ ਦਿਲੋਂ ਹੀ ਬਿਲਕੁਲ ਨਕਾਰਤਾ, ਇਹ ਘਬਰਾ ਚੁੱਕੇ ਆ। ਵੇਖੋ, ਆ ਵੇਖੋ ਹਾਲਾਤ, ਇਹ ਘਟੀਆ ਮਾਨਸਿਕਤਾ ਦੇ ਲੋਕ ਆ। ਦਿਖਾਈਓ ਪੋਸਟਰ ਬਾਈ ਦਾ, ਡਿੰਪੀ ਦਾ। ਦੇਖੋ ਤੁਸੀਂ ਇਹਨਾਂ ਲੋਕਾਂ ਦੀਆਂ ਕਰਤੂਤਾਂ, ਬਾਈ ਡਿੰਪੀ ਢਿੱਲੋਂ ਦੇ ਪੋਸਟਰ ਜਿਹੜੇ ਪਾੜੇ ਆ, ਆਹ ਵੇਖੋ।